ਅੰਮ੍ਰਿਤਸਰ, ਅੱਜ ਵਾਲਮੀਕੀ ਸੁਧਾਰ ਸਭਾ ਰਜਿਸਟਰਡ ਪੰਜਾਬ ਭਾਰਤ ਦੇ ਮੁੱਖ ਸੇਵਾਦਾਰ ਪੰਕਜ ਨਾਥ ਸ਼ੇਰਗਿੱਲ ਅਤੇ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਏਡੀਸੀ ਨੂੰ ਮੰਗ ਪੱਤਰ ਦਿੱਤਾ। ਇਸ ਮੌਕੇ ਗੁਰੂ ਗਿਆਨ ਨਾਥ ਵਾਲਮੀਕੀ ਆਸ਼ਰਮ ਦੇ ਕੌਮੀ ਸੇਵਾਦਾਰ ਨਛੱਤਰ ਨਾਥ ਸ਼ੇਰਗਿੱਲ, ਜੁਆਇੰਟ ਸੈਕਟਰੀ ਪਰਮਜੀਤ ਪਮਾ, ਪੰਥਕ ਅਕਾਲੀ ਦਲ ਮਿਸ਼ਨ ਵੱਲੋਂ ਪ੍ਰਗਟ ਸਿੰਘ, ਵਾਈਸ ਚੇਅਰਮੈਨ ਰਾਜ ਸਿੰਘ ਕੋਟਲਾ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ ਅੱਜ ਦਾ ਜਿਹੜਾ ਮੰਗ ਪੱਤਰ ਆ, ਮਾਨਯੋਗ ਏਡੀਸੀ ਸਾਹਿਬ ਨੂੰ ਦਿੱਤਾ ਗਿਆ ਵਾ, ਕਿਉਂਕਿ ਇਹਦੇ ਵਿੱਚ ਸਮਾਜ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਔਰ ਪੁਲਿਸ ਦੇ ਅਧਿਕਾਰੀਆਂ ਕੋਲ ਜਿਹੜੇ ਪੈਂਡਿੰਗ ਮਸਲੇ ਆ, ਜਿਹੜੀ ਪੁਲਿਸ ਵੱਲੋਂ ਜਿਹੜੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਔਰ ਨਾ ਹੀ ਸਮਾਜ ਨੂੰ ਇਨਸਾਫ ਦਵਾਇਆ ਗਿਆ, ਉਹਦੇ ਰੋਸ ਵਜੋਂ ਅੱਜ ਮੰਗ ਪੱਤਰ ਦਿੱਤਾ ਗਿਆ ਵਾ। ਔਰ ਜਿਹੜੇ ਇਸ ਦੇ ਵਿੱਚ ਸਤਾਈ ਤਰੀਕ ਨੂੰ ਜਿਹੜਾ ਸੀਪੀ ਸਾਹਿਬ ਦਾ ਘਿਰਾਓ ਕੀਤਾ ਜਾਊਗਾ, ਕਿਉਂਕਿ ਇਹ ਜਿਹੜਾ ਇਹ ਮੰਗ ਪੱਤਰ ਦੇਣ ਦਾ ਕਾਰਨ ਇਹ ਆ ਕਿਉਂਕਿ ਆਮ ਜਨਤਾ ਨੂੰ ਅਸੀਂ ਪਰੇਸ਼ਾਨ ਨਹੀਂ ਕਰਨਾ ਕਰਨਾ ਇਹ ਜਿਹੜਾ ਪੁਲਿਸ ਦੀ ਨਾਕਾਮੀ ਦਾ ਜਿਹੜੇ ਅਧਿਕਾਰੀ ਆ, ਜਿਹੜੇ ਸਮਾਜ ਨੂੰ ਇਨਸਾਫ ਦੇਣਾ ਨਹੀਂ ਚਾਹੁੰਦੇ, ਉਹਨਾਂ ਦਾ ਹੀ ਨੱਕ 'ਚ ਦਮ ਕਰਾਂਗੇ। ਇਸ ਕਰਕੇ ਸਤਾਈ ਤਰੀਕ ਦਾ ਆਉਣ ਵਾਲੇ ਦਿਨ ਆਪਣਾ ਸੀਪੀ ਅੰਮ੍ਰਿਤਸਰ ਦਾ ਘਿਰਾਓ ਕੀਤਾ ਜਾਊਗਾ।
ਕਿੰਨੇ ਵਜੇ ਬਾਬਾ ਜੀ ਟਾਈਮ?
ਜੀ ਗਿਆਰਾਂ ਵਜੇ।
ਬਾਬਾ ਜੀ, ਮੇਨ ਮੰਗ ਕੀ ਹੈ, ਮੁੱਖ ਮੰਗ ਕੀ ਹੈ ਮੇਨ?
ਮੇਨ ਮੰਗ ਜੀ ਉਹਦੇ ਵਿੱਚ ਮਸਲੇ ਆ ਜਿਨ੍ਹਾਂ ਦੇ ਪਰਚੇ ਹੋਏ ਆ, ਦੋਸ਼ੀ ਉਹ ਅਰੈਸਟ ਨਹੀਂ ਘੁੰਮ ਰਹੇ, ਦੋਸ਼ੀ ਜਿਹੜੇ ਸ਼ਰੇਆਮ ਘੁੰਮ ਰਹੇ ਆ ਔਰ ਜਿਹੜੇ ਕਿ ਉਹ ਵਾਰਦਾਤਾਂ ਕਰਦੇ ਹੋਏ ਉਹਨਾਂ ਤੇ ਅੱਗੇ ਵੀ ਕਈ ਤਰੀਕਿਆਂ ਦੇ ਪਰਚੇ ਆ ਔਰ ਜਿਨ੍ਹਾਂ ਦੇ ਵਿੱਚ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਇੱਕ ਜਿਹੜੀ ਇਨਕੁਆਇਰੀ ਹੈ ਏਸੀਪੀ ਨਾਰਥ ਦੇ ਕੋਲ ਚੱਲ ਰਹੀ ਆ ਉਹ ਪਰਚੇ ਦੀ, ਉਹਦੇ ਵਿੱਚੋਂ ਵੀ ਜਿਹੜਾ ਕਿ ਉਹ ਆਪਣਾ ਜਿਹੜੇ ਆਪਣਾ ਜਿਹੜੇ ਬੇ ਬੇ ਬੇਵਜ੍ਹਾ ਪਾਏ ਬੰਦੇ, ਉਹਨਾਂ ਦੀ ਇਨਕੁਆਇਰੀ ਲੱਗੀ ਆ, ਪਰ ਉਹਨਾਂ ਬੇਗੁਨਾਹ ਨਹੀਂ ਸਾਬਤ ਕਰ ਰਿਹਾ। ਉਹਦੇ ਰੋਸ ਵਜੋਂ ਜਿਹੜਾ ਕਿ ਜਿਹੜਾ ਧਰਨਾ ਲੱਗ ਰਿਹਾ ਵਾ।
ਅੱਜ ਏਡੀਸੀ ਨੂੰ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਕਿਹਾ ਵੀ ਤੁਹਾਡੀ ਮੰਗ ਜਿਹੜੀ ਸੀਪੀ ਸਾਹਿਬ ਵੱਲ ਭੇਜ ਦਿੱਤੀ ਜਾਊਗੀ। ਅੱਗੇ ਵੇਖੋ, ਦਸ ਦਿਨ ਪਏ ਆ, ਜੇ ਉਹਨਾਂ ਦੇ ਦਿਨਾਂ ਦੇ ਵਿੱਚ ਵਿੱਚ ਕੰਮ ਹੁੰਦਾ ਤੇ ਫਿਰ ਜਿਹੜਾ ਧਰਨਾ ਉਹ ਹੋ ਸਕਦਾ ਵਾ, ਨਹੀਂ ਤੇ ਧਰਨਾ ਲੱਗਾ ਹੀ ਰਹੂਗਾ।
ਠੀਕ ਹੈ।
ਵਾਲਮੀਕੀ ਮਹਾਰਾਜ ਕੀ ਜੈ। ਮੈਂ ਗੋਲਡੀ ਸਿੰਘ ਲਾਡੀ ਭੁੱਲਰ, ਕੌਮੀ ਚੇਅਰਮੈਨ, ਜੋ ਕਿ ਅੱਜ ਜੋ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਸਿਟੀ ਦੇ ਵੱਖ-ਵੱਖ ਮਸਲਿਆਂ ਦੇ, ਜਿਹਦੇ ਵਿੱਚ ਕੋਈ ਵੀ ਸਾਡੇ ਜਿਹੜੇ ਮਸਲੇ ਨੇ ਕੋਈ ਵੀ ਹੱਲ ਨਹੀਂ ਹੋਏ, ਉਹਨਾਂ ਦਾ ਅੱਜ ਅਸੀਂ ਸਤਾਈ ਤਰੀਕ ਦਾ ਜਿਹੜਾ ਸੀਪੀ ਸਾਹਿਬ ਦਾ ਜਿਹੜਾ ਮਤਲਬ ਵੀ ਆਪਾਂ ਧਰਨਾ ਲਾਵਾਂਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਮੈਂ ਸੇਵਾਦਾਰ ਨਛੱਤਰਨਾਥ ਸ਼ੇਰਗਿੱਲ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ। ਸੋ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਸਮੇਂ ਤੋਂ ਜੋ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਮਸਲੇ ਆ, ਉਹ ਸਿਟੀ ਪ੍ਰਸ਼ਾਸਨ ਵੱਲੋਂ ਅਣਗੌਲੇ ਕੀਤੇ ਜਾ ਰਹੇ ਸਨ, ਜਿਸ ਸੰਬੰਧੀ ਅੱਜ ਜਿਹੜੀ ਆ ਸਾਡੀਆਂ ਸਾਰੀਆਂ ਜਥੇਬੰਦੀਆਂ ਅਤੇ ਆਪਣਾ ਸੰਪਰਦਾਵਾਂ ਦੇ ਮੁਖੀ ਸਾਹਿਬਾਨ ਜਿਹੜਾ ਆ, ਉਹ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਮਾਧਿਅਮ ਦੇ ਰਾਹੀਂ ਏਡੀਸੀ ਅੰਮ੍ਰਿਤਸਰ ਨੂੰ ਜਿਹੜਾ ਮਿਲੇ ਆ। ਸੋ ਉੱਥੇ ਦੱਸਿਆ ਗਿਆ ਕਿ ਜੇਕਰ ਸਤਾਈ ਤਰੀਕ ਤੱਕ ਇਹ ਸਾਡੀਆਂ ਜਿਹੜੀਆਂ ਸੱਤ ਅੱਠ ਮੰਗਾਂ ਆ, ਜੋ ਸਾਡੇ ਮਸਲੇ ਨੇ, ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਨਾ ਕੀਤੀ ਗਈ ਤੇ ਸੀਪੀ ਅੰਮ੍ਰਿਤਸਰ ਦਾ ਜਿਹੜਾ ਆ ਉਹ ਵੱਡੇ ਪੱਧਰ ਤੇ ਜਿਹੜਾ ਆ ਉਹ ਘਿਰਾਓ ਕੀਤਾ ਜਾਏ।